ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਹੋ, ਇੱਕ ਪਾਸੇ ਜਿੱਥੇ ਕਿਸਾਨ ਧਰਨਾ ਲਾ ਕੇ ਭਗਵੰਤ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਧਰੋਂ ਭਗਵੰਤ ਮਾਨ ਹੋਰਾਂ ਦਾ ਕਾਫਲਾ ਜਿਹੜਾ ਇਧਰੋਂ ਦੀ ਨਿਕਲ ਰਿਹਾ ਆ। ਹੁਣ ਦੇਖਦੇ ਆ, ਤੁਸੀਂ ਆ ਤਸਵੀਰਾਂ ਵੇਖ ਸਕਦੇ ਹੈਗੇ ਹੋ ਕਿ ਭਗਵੰਤ ਮਾਨ ਹੋਰਾਂ ਦਾ ਇਹ ਕਾਫਲਾ ਹੈ ਤੇ ਇਧਰਲੇ ਪਾਸੇ ਕਿਸਾਨ ਨੇ ਤੇ ਇੱਧਰ ਭਗਵੰਤ ਮਾਨ ਹੋਰਾਂ ਦਾ ਇਹ ਰੋਡ ਸ਼ੋਅ ਨਿਕਲ ਰਿਹਾ, ਜਿੱਥੇ ਭਗਵੰਤ ਮਾਨ ਹੋਰਾਂ ਦਾ ਵਿਰੋਧ ਕਰਨ ਦੇ ਲਈ ਜਾਂ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚ ਰਹੇ ਸਨ। ਤੇ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੈਗੇ ਕਾਫਲਾ ਭਗਵੰਤ ਮਾਨ ਹੋਰਾਂ ਦਾ, ਇੱਕ ਪਾਸੇ ਭਗਵੰਤ ਮਾਨ ਹੋਰਾਂ ਦਾ ਕਾਫਲਾ ਹੈ ਤੇ ਦੂਸਰੇ ਪਾਸੇ ਇਧਰਲੇ ਪਾਸੇ ਕਿਸਾਨਾਂ ਨੇ ਆਪਣੀ ਗੱਲ ਕਰਨ ਦੇ ਲਈ ਵੇਟ ਕਰ ਰਹੇ ਨੇ ਕਿ ਸ਼ਾਇਦ ਭਗਵੰਤ ਮਾਨ ਹੋਰੀ ਰੁਕਣਗੇ, ਪਰ ਜਿਹੜਾ ਕਾਫਲਾ ਹੈ ਉਹ ਲੰਘਦਾ ਹੀ ਜਾ ਰਿਹਾ ਹੈ ਤੇ ਇਹ ਭਗਵੰਤ ਮਾਨ ਹੋਰੀ ਹੁਣ ਇਸ ਵਾਰ ਇਹ ਕਿਸਾਨਾਂ ਨੂੰ ਸ਼ਾਇਦ ਹੀ ਮਿਲ ਕੇ ਜਾਣਗੇ। ਆ ਜਿਹੜੀਆਂ ਤਸਵੀਰਾਂ ਸੀਗੀਆਂ ਤੁਹਾਨੂੰ ਅਸੀਂ ਦਿਖਾਈਆਂ, ਜਿਹੜੀਆਂ ਤੁਸੀਂ ਆ ਵੇਖ ਸਕਦੇ ਹੈਗੇ ਹੋ, ਤੇ ਇਧਰੋਂ ਕਾਫਲਾ ਸੀਐਮ ਸਾਹਿਬ ਦਾ ਨਿਕਲ ਚੁੱਕਾ ਤੇ ਇਹਨਾਂ ਨੇ ਮਿਲਣਾ ਸੀ, ਪਰ ਇਹ ਵਿਰੋਧਤਾ ਹੋਣ ਦੇ ਕਾਰਨ ਜਿਹੜਾ ਪੁਲਿਸ ਨੇ ਇਹਨਾਂ ਨੂੰ ਰੋਕ ਲਿੱਤਾ ਗਿਆ ਕਿ ਤੁਸੀਂ ਇੱਥੇ ਰੁਕੇ ਰਹੋ ਤੇ ਭਗਵੰਤ ਮਾਨ ਹੋਰੀ ਇੱਥੋਂ ਦੀ ਨਿਕਲ ਕੇ ਚਲੇ ਗਏ ਨੇ। ਤੇ ਕੁਝ ਤਸਵੀਰਾਂ ਪਹਿਲੀਆਂ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਕਿ ਭਗਵੰਤ ਮਾਨ ਹੋਰੀ ਜਿੱਥੇ ਧਰਨਾ ਸੀ ਜਾਂ ਫਿਰ ਜਿੱਥੇ ਇਹ ਕਿਸ ਤਰ੍ਹਾਂ ਕਿਸਾਨ ਦੂਜੀਆਂ ਸਰਕਾਰਾਂ ਦਾ ਵਿਰੋਧ ਕਰਦੇ ਹੁੰਦੇ ਸੀ, ਭਗਵੰਤ ਮਾਨ ਲੰਘਦੇ ਹੋਏ ਉੱਥੇ ਰੁਕ ਜਾਂਦੇ ਸੀ, ਪਰ ਆਪਣੀ ਸਰਕਾਰ ਦੇ ਵੇਲੇ ਭਗਵੰਤ ਮਾਨ ਇੱਥੋਂ ਦੀ ਲੰਘ ਕੇ ਚਲੇ ਗਏ ਨੇ ਤੇ ਹੁਣ ਪੁਲਿਸ ਨੇ ਉਹਨਾਂ ਨੂੰ ਵੀ ਛੱਡ ਦਿੱਤਾ ਜਿਨ੍ਹਾਂ ਨੂੰ ਰੋਕਿਆ ਗਿਆ ਸੀਗਾ, ਤੇ ਹੁਣ ਉਹ ਵੀ ਛੱਡ ਕੇ ਹੁਣ ਅੱਗੇ ਆਪਣੀ। ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਹੋ, ਇੱਕ ਪਾਸੇ ਜਿੱਥੇ ਕਿਸਾਨ ਧਰਨਾ ਲਾ ਕੇ ਭਗਵੰਤ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਧਰੋਂ ਭਗਵੰਤ ਮਾਨ ਹੋਰਾਂ ਦਾ ਕਾਫਲਾ ਜਿਹੜਾ ਇਧਰੋਂ ਦੀ ਨਿਕਲ ਰਿਹਾ ਆ।
ਕਰਨੇ ਧੋਖੇ।
ਹੁਣ ਦੇਖਦੇ ਆ, ਤੁਸੀਂ ਆ ਤਸਵੀਰਾਂ ਵੇਖ ਸਕਦੇ ਹੈਗੇ ਹੋ ਕਿ ਭਗਵੰਤ ਮਾਨ ਹੋਰਾਂ ਦਾ ਇਹ ਕਾਫਲਾ ਹੈ ਤੇ ਇਧਰਲੇ ਪਾਸੇ ਕਿਸਾਨ ਨੇ ਤੇ ਇੱਧਰ ਭਗਵੰਤ ਮਾਨ ਹੋਰਾਂ ਦਾ ਇਹ ਰੋਡ ਸ਼ੋਅ ਨਿਕਲ ਰਿਹਾ, ਜਿੱਥੇ ਭਗਵੰਤ ਮਾਨ ਹੋਰਾਂ ਦਾ ਵਿਰੋਧ ਕਰਨ ਦੇ ਲਈ ਜਾਂ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚ ਰਹੇ ਸਨ। ਤੇ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੈਗੇ ਕਾਫਲਾ ਭਗਵੰਤ ਮਾਨ ਹੋਰਾਂ ਦਾ, ਇੱਕ ਪਾਸੇ ਭਗਵੰਤ ਮਾਨ ਹੋਰਾਂ ਦਾ ਕਾਫਲਾ ਹੈ ਤੇ ਦੂਸਰੇ ਪਾਸੇ ਇਧਰਲੇ ਪਾਸੇ ਕਿਸਾਨਾਂ ਨੇ ਆਪਣੀ ਗੱਲ ਕਰਨ ਦੇ ਲਈ ਵੇਟ ਕਰ ਰਹੇ ਨੇ ਕਿ ਸ਼ਾਇਦ ਭਗਵੰਤ ਮਾਨ ਹੋਰੀ ਰੁਕਣਗੇ, ਪਰ ਜਿਹੜਾ ਕਾਫਲਾ ਹੈ ਉਹ ਲੰਘਦਾ ਹੀ ਜਾ ਰਿਹਾ ਹੈ ਤੇ ਇਹ ਭਗਵੰਤ ਮਾਨ ਹੋਰੀ ਹੁਣ ਇਸ ਵਾਰ ਇਹ ਕਿਸਾਨਾਂ ਨੂੰ ਸ਼ਾਇਦ ਹੀ ਮਿਲ ਕੇ ਜਾਣਗੇ। ਤੇ ਆ ਤੁਸੀਂ ਵੇਖ ਸਕਦੇ ਹੈਗੇ ਕਿ ਕਾਫਲਾ ਜਿਹੜਾ ਭਗਵੰਤ ਮਾਨ ਹੋਰਾਂ ਦਾ, ਇਹ ਦੋ ਇੱਕ ਤਸਵੀਰ 'ਚ ਤੁਸੀਂ ਦੋ ਤਸਵੀਰਾਂ ਵੇਖ ਰਹੇ ਹੋ, ਇੱਕ ਤਸਵੀਰ 'ਚ ਦੋ ਤਸਵੀਰਾਂ ਵੇਖ ਰਹੇ ਹੋ ਕਿ ਇਧਰੋਂ ਦੀ ਭਗਵੰਤ ਮਾਨ ਹੋਰਾਂ ਦਾ ਕਾਫਲਾ ਜਿਹੜਾ ਹੈ ਪੂਰਾ ਖਤਮ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਇਧਰਲੇ ਪਾਸੇ ਕਿਸਾਨ ਉਵੇਂ ਦੇ ਉਵੇਂ ਹੀ ਖੜੇ ਰਹਿ ਗਏ ਤੇ ਭਗਵੰਤ ਮਾਨ ਹੋਰੀ ਮਿਲ ਕੇ ਨਹੀਂ ਗਏ। ਤਾਂ ਇੱਥੋਂ ਦੀ ਹੁਣ ਪੁਲਿਸ ਵੀ ਜਿਹੜੀ ਹੈ ਕਿ ਇੱਥੋਂ ਪਿੱਛੇ ਹਟਣਾ ਸ਼ੁਰੂ ਹੋ ਗਈ ਹੈ, ਜਿਹੜਾ ਜਿੱਥੇ ਉਹਨਾਂ ਨੂੰ ਰੋਕ ਕੇ ਰੱਖਿਆ ਹੋਇਆ ਸੀ।
ਤਾਂ ਇਹ ਜਿਹੜੀਆਂ ਤੇ ਆ ਜਿਹੜੀਆਂ ਤਸਵੀਰਾਂ ਸੀਗੀਆਂ ਤੁਹਾਨੂੰ ਅਸੀਂ ਦਿਖਾਈਆਂ, ਜਿਹੜੀਆਂ ਤੁਸੀਂ ਆ ਵੇਖ ਸਕਦੇ ਹੈਗੇ ਹੋ।
ਉਹ ਭਰਾਵਾ ਕਰਨੇ ਦੇਣ।
ਤੇ ਇਧਰੋਂ ਕਾਫਲਾ ਸੀਐਮ ਸਾਹਿਬ ਦਾ ਨਿਕਲ ਚੁੱਕਾ ਤੇ ਇਹਨਾਂ ਨੇ ਮਿਲਣਾ ਸੀ, ਪਰ ਇਹ ਵਿਰੋਧਤਾ ਹੋਣ ਦੇ ਕਾਰਨ ਜਿਹੜਾ ਪੁਲਿਸ ਨੇ ਇਹਨਾਂ ਨੂੰ ਰੋਕ ਲਿੱਤਾ ਗਿਆ ਕਿ ਤੁਸੀਂ ਇੱਥੇ ਰੁਕੇ ਰਹੋ ਤੇ ਭਗਵੰਤ ਮਾਨ ਹੋਰੀ ਇੱਥੋਂ ਦੀ ਨਿਕਲ ਕੇ ਚਲੇ ਗਏ ਨੇ। ਤੇ ਕੁਝ ਤਸਵੀਰਾਂ ਪਹਿਲੀਆਂ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਕਿ ਭਗਵੰਤ ਮਾਨ ਹੋਰੀ ਜਿੱਥੇ ਧਰਨਾ ਸੀ ਜਾਂ ਫਿਰ ਜਿੱਥੇ ਇਹ ਕਿਸ ਤਰ੍ਹਾਂ ਕਿਸਾਨ ਦੂਜੀਆਂ ਸਰਕਾਰਾਂ ਦਾ ਵਿਰੋਧ ਕਰਦੇ ਹੁੰਦੇ ਸੀ, ਭਗਵੰਤ ਮਾਨ ਲੰਘਦੇ ਹੋਏ ਉੱਥੇ ਰੁਕ ਜਾਂਦੇ ਸੀ, ਪਰ ਆਪਣੀ ਸਰਕਾਰ ਦੇ ਵੇਲੇ ਭਗਵੰਤ ਮਾਨ ਇੱਥੋਂ ਦੀ ਲੰਘ ਕੇ ਚਲੇ ਗਏ ਨੇ। ਤੇ ਹੁਣ ਪੁਲਿਸ ਨੇ ਉਹਨਾਂ ਨੂੰ ਵੀ ਛੱਡ ਦਿੱਤਾ ਜਿਨ੍ਹਾਂ ਨੂੰ ਰੋਕਿਆ ਗਿਆ ਸੀਗਾ, ਤੇ ਹੁਣ ਉਹ ਵੀ ਛੱਡ ਕੇ ਹੁਣ ਅੱਗੇ ਆਪਣੀ ਰੋਡ ਸ਼ੋਅ ਵੱਲ ਭਗਵੰਤ ਮਾਨ ਦੀ ਸਿਕਿਉਰਿਟੀ ਤੁਰ ਪਈ ਹੈ। ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਹੋ, ਇੱਕ ਪਾਸੇ ਜਿੱਥੇ ਕਿਸਾਨ ਧਰਨਾ ਲਾ ਕੇ ਭਗਵੰਤ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਧਰੋਂ ਭਗਵੰਤ ਮਾਨ ਹੋਰਾਂ ਦਾ ਕਾਫਲਾ ਜਿਹੜਾ ਇਧਰੋਂ ਦੀ ਨਿਕਲ ਰਿਹਾ ਆ। ਹੁਣ ਦੇਖਦੇ ਆ, ਤੁਸੀਂ ਆ ਤਸਵੀਰਾਂ ਵੇਖ ਸਕਦੇ ਹੈਗੇ ਹੋ ਕਿ ਭਗਵੰਤ ਮਾਨ ਹੋਰਾਂ ਦਾ ਇਹ ਕਾਫਲਾ ਹੈ ਤੇ ਇਧਰਲੇ ਪਾਸੇ ਕਿਸਾਨ ਨੇ ਤੇ ਇੱਧਰ ਭਗਵੰਤ ਮਾਨ ਹੋਰਾਂ ਦਾ ਇਹ ਰੋਡ ਸ਼ੋਅ ਨਿਕਲ ਰਿਹਾ, ਜਿੱਥੇ ਭਗਵੰਤ ਮਾਨ ਹੋਰਾਂ ਦਾ ਵਿਰੋਧ ਕਰਨ ਦੇ ਲਈ ਜਾਂ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚ ਰਹੇ ਸਨ। ਤੇ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੈਗੇ ਕਾਫਲਾ ਭਗਵੰਤ ਮਾਨ ਹੋਰਾਂ ਦਾ, ਇੱਕ ਪਾਸੇ ਭਗਵੰਤ ਮਾਨ ਹੋਰਾਂ ਦਾ ਕਾਫਲਾ ਹੈ ਤੇ ਦੂਸਰੇ ਪਾਸੇ ਇਧਰਲੇ ਪਾਸੇ ਕਿਸਾਨਾਂ ਨੇ ਆਪਣੀ ਗੱਲ ਕਰਨ ਦੇ ਲਈ ਵੇਟ ਕਰ ਰਹੇ ਨੇ ਕਿ ਸ਼ਾਇਦ ਭਗਵੰਤ ਮਾਨ ਹੋਰੀ ਰੁਕਣਗੇ, ਪਰ ਜਿਹੜਾ ਕਾਫਲਾ ਹੈ ਉਹ ਲੰਘਦਾ ਹੀ ਜਾ ਰਿਹਾ ਹੈ। ਤੇ ਇਹ ਭਗਵੰਤ ਮਾਨ ਹੋਰੀ ਹੁਣ ਇਸ ਵਾਰ ਇਹ ਕਿਸਾਨਾਂ ਨੂੰ ਸ਼ਾਇਦ ਹੀ ਮਿਲ ਕੇ ਜਾਣਗੇ। ਤੇ ਆ ਤੁਸੀਂ ਵੇਖ ਸਕਦੇ ਹੈਗੇ ਕਿ ਕਾਫਲਾ ਜਿਹੜਾ ਭਗਵੰਤ ਮਾਨ ਹੋਰਾਂ ਦਾ, ਇਹ ਦੋ ਇੱਕ ਤਸਵੀਰ 'ਚ ਤੁਸੀਂ ਦੋ ਤਸਵੀਰਾਂ ਵੇਖ ਰਹੇ ਹੋ, ਇੱਕ ਤਸਵੀਰ 'ਚ ਦੋ ਤਸਵੀਰਾਂ ਵੇਖ ਰਹੇ ਹੋ ਕਿ ਇਧਰੋਂ ਦੀ ਭਗਵੰਤ ਮਾਨ ਹੋਰਾਂ ਦਾ ਕਾਫਲਾ ਜਿਹੜਾ ਹੈ ਪੂਰਾ ਖਤਮ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਇਧਰਲੇ ਪਾਸੇ ਕਿਸਾਨ ਉਵੇਂ ਦੇ ਉਵੇਂ ਹੀ ਖੜੇ ਰਹਿ ਗਏ ਤੇ ਭਗਵੰਤ ਮਾਨ ਹੋਰੀ ਮਿਲ ਕੇ ਨਹੀਂ ਗਏ। ਤਾਂ ਇੱਥੋਂ ਦੀ ਹੁਣ ਪੁਲਿਸ ਵੀ ਜਿਹੜੀ ਹੈ ਕਿ ਇੱਥੋਂ ਪਿੱਛੇ ਹਟਣਾ ਸ਼ੁਰੂ ਹੋ ਗਈ ਹੈ, ਜਿਹੜਾ ਜਿੱਥੇ ਉਹਨਾਂ ਨੂੰ ਰੋਕ ਕੇ ਰੱਖਿਆ ਹੋਇਆ ਸੀ। ਤਾਂ ਇਹ ਜਿਹੜੀਆਂ ਤੇ ਆ ਜਿਹੜੀਆਂ ਤਸਵੀਰਾਂ ਸੀਗੀਆਂ ਤੁਹਾਨੂੰ ਅਸੀਂ ਦਿਖਾਈਆਂ, ਜਿਹੜੀਆਂ ਤੁਸੀਂ ਆ ਵੇਖ ਸਕਦੇ ਹੈਗੇ ਹੋ।
ਉਹ ਭਰਾਵਾ ਕਰਨੇ ਦੇਣ।
ਤੇ ਇਧਰੋਂ ਕਾਫਲਾ ਸੀਐਮ ਸਾਹਿਬ ਦਾ ਨਿਕਲ ਚੁੱਕਾ ਤੇ ਇਹਨਾਂ ਨੇ ਮਿਲਣਾ ਸੀ, ਪਰ ਇਹ ਵਿਰੋਧਤਾ ਹੋਣ ਦੇ ਕਾਰਨ ਜਿਹੜਾ ਪੁਲਿਸ ਨੇ ਇਹਨਾਂ ਨੂੰ ਰੋਕ ਲਿੱਤਾ ਗਿਆ ਕਿ ਤੁਸੀਂ ਇੱਥੇ ਰੁਕੇ ਰਹੋ ਤੇ ਭਗਵੰਤ ਮਾਨ ਹੋਰੀ ਇੱਥੋਂ ਦੀ ਨਿਕਲ ਕੇ ਚਲੇ ਗਏ ਨੇ। ਤੇ ਕੁਝ ਤਸਵੀਰਾਂ ਪਹਿਲੀਆਂ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਕਿ ਭਗਵੰਤ ਮਾਨ ਹੋਰੀ ਜਿੱਥੇ ਧਰਨਾ ਸੀ ਜਾਂ ਫਿਰ ਜਿੱਥੇ ਇਹ ਕਿਸ ਤਰ੍ਹਾਂ ਕਿਸਾਨ ਦੂਜੀਆਂ ਸਰਕਾਰਾਂ ਦਾ ਵਿਰੋਧ ਕਰਦੇ ਹੁੰਦੇ ਸੀ, ਭਗਵੰਤ ਮਾਨ ਲੰਘਦੇ ਹੋਏ ਉੱਥੇ ਰੁਕ ਜਾਂਦੇ ਸੀ, ਪਰ ਆਪਣੀ ਸਰਕਾਰ ਦੇ ਵੇਲੇ ਭਗਵੰਤ ਮਾਨ ਇੱਥੋਂ ਦੀ ਲੰਘ ਕੇ ਚਲੇ ਗਏ ਨੇ। ਤੇ ਹੁਣ ਪੁਲਿਸ ਨੇ ਉਹਨਾਂ ਨੂੰ ਵੀ ਛੱਡ ਦਿੱਤਾ ਜਿਨ੍ਹਾਂ ਨੂੰ ਰੋਕਿਆ ਗਿਆ ਸੀਗਾ, ਤੇ ਹੁਣ ਉਹ ਵੀ ਛੱਡ ਕੇ ਹੁਣ ਅੱਗੇ ਆਪਣੀ ਰੋਡ ਸ਼ੋਅ ਵੱਲ ਭਗਵੰਤ ਮਾਨ ਦੀ ਸਿਕਿਉਰਿਟੀ ਤੁਰ ਪਈ ਹੈ।
ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਹੋ, ਇੱਕ ਪਾਸੇ ਜਿੱਥੇ ਕਿਸਾਨ ਧਰਨਾ ਲਾ ਕੇ ਭਗਵੰਤ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਧਰੋਂ ਭਗਵੰਤ ਮਾਨ ਹੋਰਾਂ ਦਾ ਕਾਫਲਾ ਜਿਹੜਾ ਇਧਰੋਂ ਦੀ ਨਿਕਲ ਰਿਹਾ ਆ। ਹੁਣ ਦੇਖਦੇ ਆ, ਤੁਸੀਂ ਆ ਤਸਵੀਰਾਂ ਵੇਖ ਸਕਦੇ ਹੈਗੇ ਹੋ ਕਿ ਭਗਵੰਤ ਮਾਨ ਹੋਰਾਂ ਦਾ ਇਹ ਕਾਫਲਾ ਹੈ ਤੇ ਇਧਰਲੇ ਪਾਸੇ ਕਿਸਾਨ ਨੇ ਤੇ ਇੱਧਰ ਭਗਵੰਤ ਮਾਨ ਹੋਰਾਂ ਦਾ ਇਹ ਰੋਡ ਸ਼ੋਅ ਨਿਕਲ ਰਿਹਾ, ਜਿੱਥੇ ਭਗਵੰਤ ਮਾਨ ਹੋਰਾਂ ਦਾ ਵਿਰੋਧ ਕਰਨ ਦੇ ਲਈ ਜਾਂ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚ ਰਹੇ ਸਨ। ਤੇ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੈਗੇ ਕਾਫਲਾ ਭਗਵੰਤ ਮਾਨ ਹੋਰਾਂ ਦਾ, ਇੱਕ ਪਾਸੇ ਭਗਵੰਤ ਮਾਨ ਹੋਰਾਂ ਦਾ ਕਾਫਲਾ ਹੈ ਤੇ ਦੂਸਰੇ ਪਾਸੇ ਇਧਰਲੇ ਪਾਸੇ ਕਿਸਾਨਾਂ ਨੇ ਆਪਣੀ ਗੱਲ ਕਰਨ ਦੇ ਲਈ ਵੇਟ ਕਰ ਰਹੇ ਨੇ ਕਿ ਸ਼ਾਇਦ ਭਗਵੰਤ ਮਾਨ ਹੋਰੀ ਰੁਕਣਗੇ, ਪਰ ਜਿਹੜਾ ਕਾਫਲਾ ਹੈ ਉਹ ਲੰਘਦਾ ਹੀ ਜਾ ਰਿਹਾ ਹੈ ਤੇ ਇਹ ਭਗਵੰਤ ਮਾਨ ਹੋਰੀ ਹੁਣ ਇਸ ਵਾਰ ਇਹ ਕਿਸਾਨਾਂ ਨੂੰ ਸ਼ਾਇਦ ਹੀ ਮਿਲ ਕੇ ਜਾਣਗੇ। ਤੇ ਆ ਤੁਸੀਂ ਵੇਖ ਸਕਦੇ ਹੈਗੇ ਕਿ ਕਾਫਲਾ ਜਿਹੜਾ ਭਗਵੰਤ ਮਾਨ ਹੋਰਾਂ ਦਾ, ਇਹ ਦੋ ਇੱਕ ਤਸਵੀਰ 'ਚ ਤੁਸੀਂ ਦੋ ਤਸਵੀਰਾਂ ਵੇਖ ਰਹੇ ਹੋ, ਇੱਕ ਤਸਵੀਰ 'ਚ ਦੋ ਤਸਵੀਰਾਂ ਵੇਖ ਰਹੇ ਹੋ ਕਿ ਇਧਰੋਂ ਦੀ ਭਗਵੰਤ ਮਾਨ ਹੋਰਾਂ ਦਾ ਕਾਫਲਾ ਜਿਹੜਾ ਹੈ ਪੂਰਾ ਖਤਮ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਇਧਰਲੇ ਪਾਸੇ ਕਿਸਾਨ ਉਵੇਂ ਦੇ ਉਵੇਂ ਹੀ ਖੜੇ ਰਹਿ ਗਏ ਤੇ ਭਗਵੰਤ ਮਾਨ ਹੋਰੀ ਮਿਲ ਕੇ ਨਹੀਂ ਗਏ। ਤਾਂ ਇੱਥੋਂ ਦੀ ਹੁਣ ਪੁਲਿਸ ਵੀ ਜਿਹੜੀ ਹੈ ਕਿ ਇੱਥੋਂ ਪਿੱਛੇ ਹਟਣਾ ਸ਼ੁਰੂ ਹੋ ਗਈ ਹੈ, ਜਿਹੜਾ ਜਿੱਥੇ ਉਹਨਾਂ ਨੂੰ ਰੋਕ ਕੇ ਰੱਖਿਆ ਹੋਇਆ ਸੀ। ਤਾਂ ਇਹ ਜਿਹੜੀਆਂ ਤੇ ਆ ਜਿਹੜੀਆਂ ਤਸਵੀਰਾਂ ਸੀਗੀਆਂ ਤੁਹਾਨੂੰ ਅਸੀਂ ਦਿਖਾਈਆਂ, ਜਿਹੜੀਆਂ ਤੁਸੀਂ ਆ ਵੇਖ ਸਕਦੇ ਹੈਗੇ ਹੋ। ਤੇ ਇਧਰੋਂ ਕਾਫਲਾ ਸੀਐਮ ਸਾਹਿਬ ਦਾ ਨਿਕਲ ਚੁੱਕਾ ਤੇ ਇਹਨਾਂ ਨੇ ਮਿਲਣਾ ਸੀ, ਪਰ ਇਹ ਵਿਰੋਧਤਾ ਹੋਣ ਦੇ ਕਾਰਨ ਜਿਹੜਾ ਪੁਲਿਸ ਨੇ ਇਹਨਾਂ ਨੂੰ ਰੋਕ ਲਿੱਤਾ ਗਿਆ ਕਿ ਤੁਸੀਂ ਇੱਥੇ ਰੁਕੇ ਰਹੋ ਤੇ ਭਗਵੰਤ ਮਾਨ ਹੋਰੀ ਇੱਥੋਂ ਦੀ ਨਿਕਲ ਕੇ ਚਲੇ ਗਏ ਨੇ। ਤੇ ਕੁਝ ਤਸਵੀਰਾਂ ਪਹਿਲੀਆਂ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਕਿ ਭਗਵੰਤ ਮਾਨ ਹੋਰੀ ਜਿੱਥੇ ਧਰਨਾ ਸੀ ਜਾਂ ਫਿਰ ਜਿੱਥੇ ਇਹ ਕਿਸ ਤਰ੍ਹਾਂ ਕਿਸਾਨ ਦੂਜੀਆਂ ਸਰਕਾਰਾਂ ਦਾ ਵਿਰੋਧ ਕਰਦੇ ਹੁੰਦੇ ਸੀ, ਭਗਵੰਤ ਮਾਨ ਲੰਘਦੇ ਹੋਏ ਉੱਥੇ ਰੁਕ ਜਾਂਦੇ ਸੀ, ਪਰ ਆਪਣੀ ਸਰਕਾਰ ਦੇ ਵੇਲੇ ਭਗਵੰਤ ਮਾਨ ਇੱਥੋਂ ਦੀ ਲੰਘ ਕੇ ਚਲੇ ਗਏ ਨੇ ਤੇ ਹੁਣ ਪੁਲਿਸ ਨੇ ਉਹਨਾਂ ਨੂੰ ਵੀ ਛੱਡ ਦਿੱਤਾ ਜਿਨ੍ਹਾਂ ਨੂੰ ਰੋਕਿਆ ਗਿਆ ਸੀਗਾ, ਤੇ ਹੁਣ ਉਹ ਵੀ ਛੱਡ ਕੇ ਹੁਣ ਅੱਗੇ ਆਪਣੀ ਰੋਡ ਸ਼ੋਅ ਵੱਲ ਭਗਵੰਤ ਮਾਨ ਦੀ ਸਿਕਿਉਰਿਟੀ ਤੁਰ ਪਈ ਹੈ। ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਹੋ, ਇੱਕ ਪਾਸੇ ਜਿੱਥੇ ਕਿਸਾਨ ਧਰਨਾ ਲਾ ਕੇ ਭਗਵੰਤ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਧਰੋਂ ਭਗਵੰਤ ਮਾਨ ਹੋਰਾਂ ਦਾ ਕਾਫਲਾ ਜਿਹੜਾ ਇਧਰੋਂ ਦੀ ਨਿਕਲ ਰਿਹਾ ਆ।
ਕਰਨੇ ਧੋਖੇ
ਹੁਣ ਦੇਖਦੇ ਆ, ਤੁਸੀਂ ਆ ਤਸਵੀਰਾਂ ਵੇਖ ਸਕਦੇ ਹੈਗੇ ਹੋ ਕਿ ਭਗਵੰਤ ਮਾਨ ਹੋਰਾਂ ਦਾ ਇਹ ਕਾਫਲਾ ਹੈ ਤੇ ਇਧਰਲੇ ਪਾਸੇ ਕਿਸਾਨ ਨੇ ਤੇ ਇੱਧਰ ਭਗਵੰਤ ਮਾਨ ਹੋਰਾਂ ਦਾ ਇਹ ਰੋਡ ਸ਼ੋਅ ਨਿਕਲ ਰਿਹਾ, ਜਿੱਥੇ ਭਗਵੰਤ ਮਾਨ ਹੋਰਾਂ ਦਾ ਵਿਰੋਧ ਕਰਨ ਦੇ ਲਈ ਜਾਂ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚ ਰਹੇ ਸਨ। ਤੇ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੈਗੇ ਕਾਫਲਾ ਭਗਵੰਤ ਮਾਨ ਹੋਰਾਂ ਦਾ, ਇੱਕ ਪਾਸੇ ਭਗਵੰਤ ਮਾਨ ਹੋਰਾਂ ਦਾ ਕਾਫਲਾ ਹੈ ਤੇ ਦੂਸਰੇ ਪਾਸੇ ਇਧਰਲੇ ਪਾਸੇ ਕਿਸਾਨਾਂ ਨੇ ਆਪਣੀ ਗੱਲ ਕਰਨ ਦੇ ਲਈ ਵੇਟ ਕਰ ਰਹੇ ਨੇ ਕਿ ਸ਼ਾਇਦ ਭਗਵੰਤ ਮਾਨ ਹੋਰੀ ਰੁਕਣਗੇ, ਪਰ ਜਿਹੜਾ ਕਾਫਲਾ ਹੈ ਉਹ ਲੰਘਦਾ ਹੀ ਜਾ ਰਿਹਾ ਹੈ ਤੇ ਇਹ ਭਗਵੰਤ ਮਾਨ ਹੋਰੀ ਹੁਣ ਇਸ ਵਾਰ ਇਹ ਕਿਸਾਨਾਂ ਨੂੰ ਸ਼ਾਇਦ ਹੀ ਮਿਲ ਕੇ ਜਾਣਗੇ। ਤੇ ਆ ਤੁਸੀਂ ਵੇਖ ਸਕਦੇ ਹੈਗੇ ਕਿ ਕਾਫਲਾ ਜਿਹੜਾ ਭਗਵੰਤ ਮਾਨ ਹੋਰਾਂ ਦਾ, ਇਹ ਦੋ ਇੱਕ ਤਸਵੀਰ 'ਚ ਤੁਸੀਂ ਦੋ ਤਸਵੀਰਾਂ ਵੇਖ ਰਹੇ ਹੋ, ਇੱਕ ਤਸਵੀਰ 'ਚ ਦੋ ਤਸਵੀਰਾਂ ਵੇਖ ਰਹੇ ਹੋ ਕਿ ਇਧਰੋਂ ਦੀ ਭਗਵੰਤ ਮਾਨ ਹੋਰਾਂ ਦਾ ਕਾਫਲਾ ਜਿਹੜਾ ਹੈ ਪੂਰਾ ਖਤਮ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਇਧਰਲੇ ਪਾਸੇ ਕਿਸਾਨ ਉਵੇਂ ਦੇ ਉਵੇਂ ਹੀ ਖੜੇ ਰਹਿ ਗਏ ਤੇ ਭਗਵੰਤ ਮਾਨ ਹੋਰੀ ਮਿਲ ਕੇ ਨਹੀਂ ਗਏ। ਤਾਂ ਇੱਥੋਂ ਦੀ ਹੁਣ ਪੁਲਿਸ ਵੀ ਜਿਹੜੀ ਹੈ ਕਿ ਇੱਥੋਂ ਪਿੱਛੇ ਹਟਣਾ ਸ਼ੁਰੂ ਹੋ ਗਈ ਹੈ, ਜਿਹੜਾ ਜਿੱਥੇ ਉਹਨਾਂ ਨੂੰ ਰੋਕ ਕੇ ਰੱਖਿਆ ਹੋਇਆ ਸੀ। ਤਾਂ ਇਹ ਜਿਹੜੀਆਂ ਤੇ ਆ ਜਿਹੜੀਆਂ ਤਸਵੀਰਾਂ ਸੀਗੀਆਂ ਤੁਹਾਨੂੰ ਅਸੀਂ ਦਿਖਾਈਆਂ, ਜਿਹੜੀਆਂ ਤੁਸੀਂ ਆ ਵੇਖ ਸਕਦੇ ਹੈਗੇ ਹੋ।
ਉਹ ਭਰਾਵਾ ਕਰਨੀ ਦੇਣ।
ਤੇ ਇੱਧਰੋਂ ਕਾਫਲਾ ਸੀਐਮ ਸਾਹਿਬ ਦਾ ਨਿਕਲ ਚੁੱਕਾ ਤੇ ਇਹਨਾਂ ਨੇ ਮਿਲਣਾ ਸੀ, ਪਰ ਇਹ ਵਿਰੋਧਤਾ ਹੋਣ ਦੇ ਕਾਰਨ ਜਿਹੜਾ ਪੁਲਿਸ ਨੇ ਇਹਨਾਂ ਨੂੰ ਰੋਕ ਲਿੱਤਾ ਗਿਆ ਕਿ ਤੁਸੀਂ ਇੱਥੇ ਰੁਕੇ ਰਹੋ ਤੇ ਭਗਵੰਤ ਮਾਨ ਹੋਰੀ ਇੱਥੋਂ ਦੀ ਨਿਕਲ ਕੇ ਚਲੇ ਗਏ ਨੇ। ਤੇ ਕੁਝ ਤਸਵੀਰਾਂ ਪਹਿਲੀਆਂ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਕਿ ਭਗਵੰਤ ਮਾਨ ਹੋਰੀ ਜਿੱਥੇ ਧਰਨਾ ਸੀ ਜਾਂ ਫਿਰ ਜਿੱਥੇ ਇਹ ਕਿਸ ਤਰ੍ਹਾਂ ਕਿਸਾਨ ਦੂਜੀਆਂ ਸਰਕਾਰਾਂ ਦਾ ਵਿਰੋਧ ਕਰਦੇ ਹੁੰਦੇ ਸੀ, ਭਗਵੰਤ ਮਾਨ ਲੰਘਦੇ ਹੋਏ ਉੱਥੇ ਰੁਕ ਜਾਂਦੇ ਸੀ, ਪਰ ਆਪਣੀ ਸਰਕਾਰ ਦੇ ਵੇਲੇ ਭਗਵੰਤ ਮਾਨ ਇੱਥੋਂ ਦੀ ਲੰਘ ਕੇ ਚਲੇ ਗਏ ਨੇ ਤੇ ਹੁਣ ਪੁਲਿਸ ਨੇ ਉਹਨਾਂ ਨੂੰ ਵੀ ਛੱਡ ਦਿੱਤਾ ਜਿਨ੍ਹਾਂ ਨੂੰ ਰੋਕਿਆ ਗਿਆ ਸੀਗਾ, ਤੇ ਹੁਣ ਉਹ ਵੀ ਛੱਡ ਕੇ ਹੁਣ ਅੱਗੇ ਆਪਣੀ ਰੋਡ ਸ਼ੋਅ ਵੱਲ ਭਗਵੰਤ ਮਾਨ ਦੀ ਸਿਕਿਉਰਿਟੀ ਤੁਰ ਪਈ ਹੈ।